ਜੈ ਮਾਤਾ ਦੀ ਸਾਰੇ ਭਗਤਾਂ ਨੂੰ ਜੀ, ਜੈ ਮਾਤਾ ਦੀ। ਤੇ ਸਾਡੀ ਗੱਡੀ ਨੈਨੋ ਜਿਹੜੀ ਕੱਲ ਇਸ ਰਸਤੇ ਦੇ ਉੱਪਰ ਜਿਹੜਾ ਪਿਛਲੇ ਪਾਸੇ ਰੋਪਵੇ ਸਾਈਡ ਤੋਂ ਆਉਂਦਾ ਨਾ, ਨੈਣਾ ਦੇਵੀ ਮੰਦਿਰ ਤੋਂ ਪਿਛਲੇ ਪਾਸੇ ਨੂੰ ਕੱਢ ਦਿੰਦੇ, ਉੱਥੇ ਆ ਕੇ ਸਾਡੀ ਜਿਹੜੀ ਸੁਪਨਿਆਂ ਕੀ ਗਾੜੀ ਨੈਨੋ, ਉਹਦੀਆਂ ਕਲੱਚ ਪਲੇਟਾਂ ਖਰਾਬ ਹੋ ਗਈਆਂ। ਤੇ ਆਹ ਦੇਖ ਸਕਦੇ ਹੋ ਯਾਰਾਂ ਦਾ ਯਾਰ ਸਾਡਾ ਰਿੰਕੂ ਵੀਰ ਜਿਹੜਾ ਪੰਜਾਬ ਤੋਂ ਸਪੈਸ਼ਲੀ ਨੈਣਾ ਦੇਵੀ ਪੁੱਜਿਆ ਗੱਡੀ ਠੀਕ ਕਰਨ ਵਾਸਤੇ। ਤੇ ਸਾਹਮਣੇ ਸਰਕਾਰੀ ਹਸਪਤਾਲ ਵੀ ਸੀ ਤੇ ਪਾਣੀ ਵੀ ਸਾਨੂੰ ਜਿਹੜਾ ਕੋਲ ਮਿਲ ਗਿਆ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਚੀਜ਼ਾਂ ਦੀ ਲੋੜ ਪੈਂਦੀ ਹੈ ਹਨਾ। ਜਿੱਥੇ ਸਾਡੀ ਗੱਡੀ ਖਰਾਬ ਹੋਈ ਆ, ਸਾਹਮਣੇ ਇੱਕ ਦੁਕਾਨ ਵੀ ਸੀ ਸਾਡੇ ਸ਼ਰਮਾ ਜੀ ਦੀ, ਸੋ ਇੱਥੋਂ ਵੀ ਖਾਣ ਪੀਣ ਦਾ ਜਿਹੜਾ ਸਮਾਨ ਮਿਲਦਾ ਰਿਹਾ। ਤੇ ਬਹੁਤ ਤਰ੍ਹਾਂ ਦਾ ਮੌਸਮ ਅਸੀਂ ਦੇਖਿਆ ਵੀਡੀਓ ਦੇ ਵਿੱਚ, ਤੁਸੀਂ ਦੇਖਿਓ ਵੀ ਕਿਸ ਤਰ੍ਹਾਂ ਸਾਹਮਣਾ ਕਰਿਆ, ਗੱਡੀ ਠੀਕ ਹੋਈ ਜਾਂ ਨਹੀਂ ਹੋਈ, ਤੁਹਾਨੂੰ ਵੀਡੀਓ ਵਿੱਚ ਪੂਰੀ ਵੀਡੀਓ ਦੇਖਿਓ ਬਾਅਦ ਦੇ ਵਿੱਚ। ਹਲੇ ਮੈਂ ਸ਼ਾਰਟ ਦੇ ਵਿੱਚ ਤੁਹਾਨੂੰ ਦੱਸ ਰਿਹਾ। ਸਾਡੇ ਸ਼ਰਮਾ ਜੀ ਖੜੇ ਆ, ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਤੇ ਆਹ ਦੇਖੋ ਪਹਾੜਾਂ ਵਾਲੇ ਜਿਹੜੇ ਜਾਂਦੇ ਆ ਨਾ, ਆਹ ਰਸਤੇ ਜਾਂਦੇ ਆ, ਉੱਪਰ ਘਰ ਹੁੰਦੇ ਆ, ਇਹ ਫਿੱਟ ਰਹਿੰਦੇ ਆ ਸਾਰੇ। ਤੇ ਆਹ ਦੇਖੋ ਬੱਦਲ ਵੀ ਜਿਹੜੇ ਆ ਚੁੱਕੇ ਆ ਹੁਣ। ਕਈ ਤਰ੍ਹਾਂ ਦੇ ਅਸੀਂ ਮੌਸਮ ਦੇਖੇ ਆ, ਮੈਂ ਤੁਹਾਨੂੰ ਦਿਖਾਣਾ ਵੀਡੀਓ 'ਚ, ਤੁਸੀਂ ਦੇਖੇ ਰਹੋ। ਤੇ ਆਹ ਸਾਡਾ ਜਿਹੜਾ ਕਲੱਚ ਪਲੇਟਾਂ ਉਹ ਵੀ ਬਾਹਰ ਆ ਗਈਆਂ ਨਾ। ਤੇ ਕਿੰਨੇ ਟਾਈਮ ਅਸੀਂ ਪਹੁੰਚੇ, ਕੀ ਕੀ ਟਾਈਮ ਦੇ ਵਿੱਚ ਹੋਇਆ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਆ ਲਾਈਟ ਸਿਸਟਮ ਵੀ ਅਸੀਂ ਘਰੋਂ ਲੈ ਕੇ ਆਏ ਸੀ, ਪੂਰੀ ਵੀਡੀਓ ਤੁਸੀਂ ਦੇਖਿਓ ਵੀ। ਆਹ ਦੇਖੋ ਅੱਗੇ ਸਰਕਾਰੀ ਲਾਈਟਾਂ ਵੀ ਜਿਹੜੀ ਬਲ ਗਈਆਂ ਨਾ, ਇਹਨਾਂ ਦਾ ਵੀ ਸਾਨੂੰ ਸਾਥ ਮਿਲਿਆ ਬਹੁਤ। ਤੇ ਰਿੰਕੂ ਵੀਰ ਸਾਡਾ ਹਨੇਰੇ 'ਚ ਵੀ ਲੱਗਿਆ ਹੋਇਆ, ਬਹੁਤ ਟਾਈਮ ਹੋ ਗਿਆ। ਜਲਦੀ ਜਲਦੀ ਗੱਡੀ ਠੀਕ ਹੋਵੇ, ਅਸੀਂ ਨੈਣਾ ਦੇਵੀ ਮੰਦਿਰ ਮੱਥਾ ਵੀ ਟੇਕਣਾ ਹੈ। ਹਾਰਡ ਵਰਕ ਮਿਹਨਤ ਜਿਹੜੀ ਜਾਰੀ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਪਰ ਬਾਰਿਸ਼ ਦਾ ਸਾਹਮਣਾ ਵੀ ਸਾਨੂੰ ਜਿਹੜਾ ਕਰਨਾ ਪੈ ਰਿਹਾ, ਲੱਗਦਾ ਵੀ ਹੌਲੀ ਹੌਲੀ ਬਾਰਿਸ਼ ਜਿਹੜੀ ਆ ਚੁੱਕੀ ਹੈ। ਛਤਰੀਆਂ ਕੱਢ ਲਈਆਂ ਆਪਾਂ ਨੇ। ਸਾਹਮਣੇ ਮਾਤਾ ਨੈਣਾ ਦੇਵੀ ਦਾ ਦਰਬਾਰ, ਤੇ ਆਹ ਦੇਖੋ ਬਾਰਿਸ਼ ਜਿਹੜੀ ਕਿੰਨੀ ਆ ਗਈ। ਤੇ ਕੰਮ ਸਾਡਾ ਲੇਟ ਪਰ ਲੇਟ ਹੁੰਦਾ ਜਾ ਰਿਹਾ ਹੈ। ਕਿੰਨਾ ਕੁ ਲੇਟ ਹੋਇਆ, ਕਿੰਨਾ ਕੁ ਸਮਾਂ ਹੋਇਆ, ਸਾਰਾ ਤੁਹਾਨੂੰ ਪੂਰੀ ਵੀਡੀਓ ਵਿੱਚ ਅਸੀਂ ਦੱਸਾਂਗੇ। ਗੱਡੀ ਠੀਕ ਹੋਈ, ਮੰਦਿਰ ਗਏ ਨਹੀਂ ਗਏ, ਇਹ ਵੀ ਤੁਹਾਨੂੰ ਅਸੀਂ ਦੱਸਾਂਗੇ। ਪੂਰੀ ਵੀਡੀਓ ਦੇਖਿਓ। ਬਾਰਿਸ਼ ਆ ਗਈ ਹੈ, ਸਾਡਾ ਰਿੰਕੂ ਵੀਰ ਪਰ ਮੀਂਹ ਦੇ ਵਿੱਚ ਵੀ ਪੂਰੀ ਮਿਹਨਤ ਕਰ ਰਿਹਾ, ਲੱਗਿਆ ਹੋਇਆ ਜੋਰਾਂ ਸ਼ੋਰਾਂ ਦੇ ਨਾਲ। ਸਾਰੇ ਪੂਰੀ ਵੀਡੀਓ ਦੇਖੋ, ਹੁਣ ਪੂਰੀ ਵੀਡੀਓ ਸ਼ੁਰੂ ਹੋਣ ਲੱਗੀ ਹੈ। ਸਮਾਂ ਕੱਢ ਕੇ ਪੂਰੀ ਵੀਡੀਓ ਦੇਖਿਓ, ਗੱਡੀ ਠੀਕ ਹੋਈ ਨਹੀਂ ਹੋਈ, ਅਸੀਂ ਕਿੱਥੇ ਪਹੁੰਚੇ, ਘਰ ਪੁੱਜੇ ਨਹੀਂ ਪੁੱਜੇ, ਪੂਰੀ ਵੀਡੀਓ ਹੁਣੇ ਦੇਖੋ।
ਜੈ ਮਾਤਾ ਦੀ ਸਾਰੇ ਭਗਤਾਂ ਨੂੰ। ਸਾਹਮਣੇ ਦੇਖੋ ਮਾਤਾ ਨੈਣਾ ਦੇਵੀ ਦਾ ਦਰਬਾਰ ਤੇ ਨਾਲੇ ਰੋਪਵੇ ਲਿਫਟ ਜਿਹੜੀ ਜਾ ਰਹੀ ਆ ਨਾ। ਤੇ ਮੈਂ ਅੱਜ ਖੜਾ, ਤੁਸੀਂ ਦੇਖੋ ਵੀ ਆਹ ਰਸਤਾ ਜਿਹੜਾ ਬੈਕ ਸਾਈਡ ਤੇ ਵੀ ਚਲੇ ਜਾਂਦਾ ਮੰਦਿਰ ਨੂੰ ਨਾ, ਰੋਪਵੇ ਇੱਧਰ ਸਾਹਮਣੇ ਆ, ਜੇ ਕਿਸੇ ਨੇ ਰੋਪਵੇ ਦੇ ਰਾਹੀਂ ਉੱਪਰ ਜਾਣਾ ਹੋਵੇ ਮਾਤਾ ਜੀ ਦੇ ਦਰਬਾਰ। ਸੋ ਕਿੱਦਾਂ ਸਬੱਬ ਬਣਿਆ ਉਹ ਵੀ ਤੁਹਾਨੂੰ ਦੱਸਦਾ। ਪਰ ਸਾਹਮਣੇ ਤੁਸੀਂ ਕੁਦਰਤ ਦਾ ਨਜ਼ਾਰਾ ਦੇਖੋ ਨਾ, ਪਹਾੜਾਂ ਦੇ ਵਿੱਚ ਪਏ ਘਰ ਕਿੰਨੇ ਸੋਹਣੇ ਸੋਹਣੇ ਲੱਗਦੇ ਆ, ਦੇਖੋ ਤੁਸੀਂ ਹਨਾ। ਦੇਵ ਭੂਮੀ ਹਿਮਾਚਲ ਪ੍ਰਦੇਸ਼ ਮਾਤਾ ਨੈਣਾ ਦੇਵੀ ਦੇ ਮੰਦਿਰ ਤੇ ਆਏ ਹੋਏ ਆ ਅਸੀਂ। ਤੇ ਆ ਬੈਕ ਸਾਈਡ ਨੂੰ ਜਿਹੜਾ ਰਸਤਾ ਆ ਜਾਂਦਾ, ਚਲੇ ਜਾਂਦਾ ਇੱਧਰ ਨੂੰ ਮੈਂ। ਤੇ ਸਾਹਮਣੇ ਨੰਗਲ ਡੈਮ ਵੀ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ ਨਾ ਵੀ ਜਿਹੜਾ ਪੂਰਾ ਬੰਨ ਲਾਇਆ ਹੋਇਆ ਨਾ, ਪਾਣੀ ਉਹ ਪਾਣੀ ਹੋਇਆ ਪਿਆ ਉੱਥੇ, ਡੈਮ ਆ ਬਹੁਤ ਵੱਡਾ।
ਕੱਲ੍ਹ ਜਦੋਂ ਮੰਦਿਰ ਮੱਥਾ ਟੇਕ ਕੇ, ਮਾਤਾ ਨੈਣਾ ਦੇ ਦਰਬਾਰ ਘੁੰਮ ਫਿਰ ਕੇ, ਪਰਿਕਰਮਾ ਕਰਕੇ ਜਦੋਂ ਵਾਪਸੀ ਆਏ ਨਾ ਪਰਿਵਾਰ ਸਮੇਤ, ਗੱਡੀ ਆਪਣੀ ਨੈਨੋ, ਉਹ ਵੀ ਤੁਹਾਨੂੰ ਦਿਖਾਉਣਾ ਮੈਂ ਵੀਡੀਓ ਵਿੱਚ। ਜਿਸ ਤਰ੍ਹਾਂ ਆਹ ਗੱਡੀਆਂ ਉਤਰ ਰਹੀਆਂ, ਇੱਦਾਂ ਗੱਡੀ ਉਤਰ ਰਹੀ ਸੀ। ਇੱਥੇ ਆ ਕੇ ਬਿਲਕੁਲ ਜਿਹੜੀਆਂ ਗੱਡੀ ਦੀਆਂ ਕਲੱਚ ਪਲੇਟਾਂ ਖਰਾਬ ਹੋ ਗਈਆਂ, ਗੱਡੀ ਜਮੇ ਵੀ ਨਹੀਂ ਚੱਲੀ ਹੈਗੀ, ਇੱਥੇ ਹੀ ਖੜ੍ਹ ਗਈ, ਤੁਸੀਂ ਦੇਖ ਸਕਦੇ ਹੋ ਨਾ। ਫੈਮਿਲੀ ਨਾਲ ਸੀ, ਬੱਚੇ ਨਾਲ ਸੀ, ਸਮਝ ਨਹੀਂ ਆ ਰਹੀ ਸੀ ਵੀ ਕੀ ਕਰੀਏ ਕੀ ਨਾ ਕਰੀਏ। ਸੋ ਇੱਥੇ ਦੇ ਕੋਈ ਸਾਹਮਣੇ ਦੁਕਾਨ ਪੈਂਦੀ ਹੈ, ਲੋਕਲ ਮਕੈਨਿਕ ਨਾਲ ਸੰਪਰਕ ਕਰਿਆ, ਉਹਨੇ ਆ ਕੇ ਚਲੋ ਬਹੁਤ ਜ਼ੋਰ ਮਾਰਿਆ ਨਾ, ਕੋਸ਼ਿਸ਼ ਕਰੀ, ਪਰ ਗੱਡੀ ਠੀਕ ਨਹੀਂ ਹੋਈ ਕਿਉਂਕਿ ਕਲੱਚ ਪਲੇਟਾਂ ਖਰਾਬ ਤੀਆਂ। ਕੱਲ੍ਹ ਸ਼ਾਮ ਦਾ ਟਾਈਮ ਤਾਂ। ਆਹ ਖੜ੍ਹੀ ਹੈ ਜੀ ਆਪਣੀ ਸੁਪਨਿਆਂ ਦੀ ਗਾੜੀ, ਨੈਨੋ ਗੱਡੀ ਖੜ੍ਹੀ ਆ ਨਾ। ਬਹੁਤ ਇਹਨੇ ਆਪਣਾ ਸਾਥ ਦਿੱਤਾ ਵਿਚਾਰੀ ਨੇ। ਚਲੋ ਖਰਾਬੀ ਵੀ ਕਦੇ ਕਦਾਈ ਆ ਜਾਂਦੀ ਆ। ਸੋ ਪਰਿਵਾਰ, ਬੱਚੇ ਸੀ ਨਾਲ, ਵਾਈਫ ਵੀ ਨਾਲ ਸੀ, ਧੱਕਾ ਧੁੱਕਾ ਲਾ ਕੇ ਆਪਾਂ ਉੱਧਰੋਂ ਇਹਨੂੰ ਇੱਥੇ ਤੱਕ ਲੈ ਆਏ ਹਨਾ। ਤੇ ਬਹੁਤ ਆਪਾਂ ਧੰਨਵਾਦ ਕਰਦੇ ਹਾਂ ਵੀ ਸਾਡਾ ਯਾਰਾਂ ਦਾ ਯਾਰ ਰਿੰਕੂ ਵੀਰ ਜਿਹੜਾ ਸਪੈਸ਼ਲੀ ਚਮਕੌਰ ਸਾਹਿਬ ਤੋਂ ਆ ਗਿਆ। ਇਹਨੂੰ ਇੱਕ ਫੋਨ ਕਰਿਆ, ਸਰਦਾਰ ਜੀ ਮੋਟਰ ਗੈਰਜ ਨੇੜੇ ਥੀਮ ਪਾਰਕ ਦੇ ਬਿਲਕੁਲ ਨਾਲੇ ਪੈ ਜਾਂਦਾ ਇਹ। ਤੇ ਸਾਡਾ ਵੀਰ ਲੱਗਿਆ ਹੋਇਆ ਕਲੱਚ ਪਲੇਟਾਂ ਠੀਕ ਕਰਨ ਵਾਸਤੇ, ਆਪਣਾ ਸਮਾਨ ਨਾਲ ਲੈ ਕੇ ਆਇਆ। ਮੈਂ ਬੱਸ ਤੇ ਆ ਗਿਆ ਸੀ ਤੇ ਆ ਟੂਲ ਟਾਲ ਅਸੀਂ ਸਾਰੇ ਸਰਦਾਰ ਜੀ ਮੋਟਰ ਗੈਰਜ ਚੋਂ ਸਾਡਾ ਰਿੰਕੂ ਵੀਰ, ਇੱਕ ਵਾਰ ਰਿੰਕੂ ਵੀਰ ਇੱਧਰ ਨੂੰ ਮੂੰਹ ਦਿਖਾ ਦੇ ਆਪਣਾ, ਤੇਰੀ ਪਿੱਠੇ ਦਿਖ ਰਿਹਾ। ਤੇਰਾ ਬਹੁਤ ਧੰਨਵਾਦ ਤੂੰ ਪਹੁੰਚਿਆ, ਲੱਗਿਆ ਰਹੇ। ਕਹਿੰਦਾ ਵੀ ਮੱਥਾ ਟੇਕ ਕੇ ਜਾਣਾ, ਜੋ ਮਰਜ਼ੀ ਹੋ ਜਾਵੇ। ਸੋ ਸਾਹਮਣੇ ਤੁਹਾਨੂੰ ਦਿਖਾਇਆ ਵੀ ਉਹ ਉੱਪਰ ਮਾਤਾ ਨੈਣਾ ਦੇਵੀ ਦਾ ਦਰਬਾਰ ਆ ਨਾ, ਤੇ ਟਾਰਗੇਟ ਇਹੀ ਆ ਵੀ ਕਲੱਚ ਪਲੇਟਾਂ ਪਾ ਕੇ ਅਸੀਂ ਮਾਤਾ ਜੀ ਦੇ ਦਰਬਾਰ ਨਾਲ ਮੱਥਾ ਟੇਕ ਕੇ ਆਈਏ। ਦੇਖ ਸਕਦੇ ਹੋ ਨਾ ਵੀ ਆਪਾਂ ਨੂੰ ਜਦੋਂ ਇਹੋ ਜਿਹੀ ਜਗ੍ਹਾ ਖੜ੍ਹਦੇ ਆ ਬਹੁਤ ਲੋੜ ਪੈਂਦੀ ਆ ਨਾ ਬਾਈ। ਸਭ ਤੋਂ ਬੜੀ ਗੱਲ ਤਾਂ ਆਹ ਦੇਖੋ ਵੀ ਸਰਕਾਰੀ ਹਸਪਤਾਲ ਜਮਾਂ ਹੀ ਕੋਲ ਆ, ਤੇ ਪਾਣੀ ਭਰਨੇ ਦਾ ਜਿਹੜਾ ਸਿਸਟਮ ਹੁੰਦਾ ਤੁਹਾਨੂੰ ਪਤਾ ਹੀ ਆ, ਉਰੇ ਹੌਦੀਆਂ ਜੀ ਬਣੀਆਂ ਹੋਈਆਂ ਨਾ, ਤੇ ਪਾਣੀ ਬਹੁਤ ਠੰਡਾ ਹੈ, ਸਾਫ਼ ਪਾਣੀ ਉਰੇ। ਪਤਾ ਨਹੀਂ ਪਹਾੜਾਂ ਪੂੜਾਂ ਨਾਲ ਲੱਗ ਲੁੱਕ ਕੇ ਆਉਂਦਾ, ਪੈਪ ਪੂਪ ਪਏ ਹੋਏ ਆ, ਬਹੁਤ ਵਧੀਆ ਪਾਣੀ ਆ। ਸਾਹਮਣੇ ਸਰਕਾਰੀ ਹਸਪਤਾਲ ਆ ਤੇ ਸਾਹਮਣੇ ਸਾਡੇ ਸ਼ਰਮਾ ਸਟੇਸ਼ਨਰੀ ਜਨਰਲ ਸਟੋਰ, ਉਹ ਸਾਡਾ ਵੀਰ ਬੈਠਾ, ਬਹੁਤ ਸਵਾਦ ਨੇ ਚਾਹ ਬਣਾਈ ਆ। ਸੋ ਇਹ ਵੀਰ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਚਾਹ, ਬਿਸਕੁਟ, ਭੁਜੀਆ, ਜੋ ਵੀ ਖਾਣਾ ਪੀਣਾ ਸਾਨੂੰ ਐਨ ਕੋਲੇ ਮਿਲ ਗਿਆ ਇੱਥੇ ਦੇ ਹਨਾ। ਦੋ ਕੱਪ ਪੀ ਕੇ ਚਾਹ ਦੇ ਭਾਈ ਮੈਂ ਤੇ ਰਿੰਕੂ, ਰਿੰਕੂ ਹੋ ਗਿਆ ਕਾਇਮ, ਕਹਿੰਦਾ ਵੀ ਮੱਥਾ ਟੇਕ ਕੇ ਜਾਣਾ ਮਾਤਾ ਦੇ ਦਰਬਾਰ ਤੇ, ਤੇ ਠੀਕ ਕਰਨ ਲੱਗਿਆ ਹੋਇਆ। ਤੇ ਸ਼ਾਮ ਦੇ ਤਕਰੀਬਨ ਸਾਢੇ ਛੇ ਵੱਜ ਚੁੱਕੇ ਆ ਨਾ। ਸੋ ਦੇਖਦੇ ਆ ਕਿੰਨੇ ਟਾਈਮ ਦੇ ਵਿੱਚ ਜਿਹੜੀ ਗੱਡੀ ਠੀਕ ਹੁੰਦੀ ਆ। ਤੁਹਾਨੂੰ ਪਤਾ ਵੀ ਨੈਣੋ ਗੱਡੀ ਠੀਕ ਕਰਨੀ ਕਿਹੜਾ ਸੁਖਾਲੀ ਪਈ ਆ। ਆਹ ਟਾਇਰ ਟੂਰ ਖੋਲ੍ਹ ਲਿਆ ਬਾਈ, ਸਾਰੇ ਜੈਕ ਜੁੱਕ ਚਮਕੌਰ ਸਾਹਿਬ ਤੇ ਨਾਲੇ ਲੈ ਕੇ ਆਏ ਆ। ਆਹ ਖੜਾ ਮੋਟਰਸਾਈਕਲ ਭਾਈ ਰਿੰਕੂ ਵੀਰ ਹੋਣਾ ਦਾ, ਜਿਹਦੇ ਪਰ ਇਹ ਆਏ ਆ ਦੋਹੇ।
ਇੱਕ ਰਿੰਕੂ ਵੀਰ ਦਾ ਭਤੀਜਾ ਨਾਲ ਲੱਗਿਆ ਹੋਇਆ, ਉਹ ਵੀ ਪੂਰੀ ਹੈਲਪ ਕਰ ਰਿਹਾ। ਸੋ ਸਮਾਨ ਸਾਰਾ ਅਸੀਂ ਨਾਲ ਲੈ ਕੇ ਆਏ, ਪਾਣੀ ਦੀ ਬੋਤਲ ਭਰ ਲਈ ਹੈ, ਚਾਹ ਨਾਲ ਚਾਹ ਹੈ, ਖਾਣ ਪੀਣ ਨੂੰ ਸਭ ਕੁਝ ਆ। ਤੇ ਰਿੰਕੂ ਵੀਰ ਦਾ ਦਿਮਾਗ ਬਹੁਤ ਆ, ਕਹਿੰਦਾ ਯਾਰ ਵੀ ਲਾਈਟ ਦਾ ਇੰਤਜ਼ਾਮ ਕਰ ਲਈਏ ਨਾ। ਸੋ ਹੁਣ ਤਾਂ ਵਰਦੀ ਇਹਨਾਂ ਨੇ ਕੰਮ ਕਰਦੇ ਆ, ਉਹ ਚੇਂਜ ਕਰ ਲਈ ਆ। ਸੋਹਣੇ ਸੋਹਣੇ ਕੱਪੜੇ ਪਾ ਕੇ ਆਏ ਤੇ ਇਹ ਕੱਪੜੇ ਪਾ ਕੇ ਇਹਨਾਂ ਨੇ ਫਿਰ ਮੱਥਾ ਟੇਕਣ ਜਾਣਾ ਦਰਬਾਰ, ਕਹਿੰਦੇ ਨਹਾ ਧੋ ਕੇ। ਤੇ ਪਾਣੀ ਪੂਣੀ ਦੀਆਂ ਬੋਤਲਾਂ ਆਪਾਂ ਨਾਲ ਲੈ ਕੇ ਆਏ ਹਨਾ, ਜਿਹੜੇ ਸਮਾਨ ਦੀ ਲੋੜ ਸੀ। ਪਰ ਮੈਂ ਇੱਕ ਤੁਹਾਨੂੰ ਚੀਜ਼ ਦਿਖਾਣਾ ਵੀ ਸਾਨੂੰ ਪਤਾ ਸੀ ਰਿੰਕੂ ਵੀਰ ਦਾ ਦਿਮਾਗ ਕੰਮ ਕਰ ਗਿਆ ਵੀ ਜਿਹੜਾ ਰਾਤ ਟਾਈਮ ਨਾ ਹਨੇਰਾ ਹੋ ਜਾਣਾ। ਤਾਂ ਆਹ ਦੇਖੋ, ਆਹ ਐਮਰਜੈਂਸੀ ਲਾਈਟ ਆ ਤੇ ਨਾਲ ਤੁਹਾਨੂੰ ਪਤਾ ਮੈਂ ਫੋਟੋਗ੍ਰਾਫਰ ਆ ਨਾ, ਆਹ ਦੋ ਬੈਟਰੀਆਂ ਪਈਆਂ ਇਹਦੀਆਂ, ਵਾਧੂ ਬੈਕਅਪ ਮਿਲ ਜਾਣਾ ਆਪਣੇ ਕੋਲ, ਰਾਤ ਨੂੰ ਵੀ ਲਾਈਟ ਹੋਊਗੀ, ਉਹ ਵੀ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਵਾਂਗੇ। ਬਹੁਤ ਸੋਹਣੀ ਕੁਦਰਤ ਤੇ ਕੁਦਰਤ ਦਾ ਨਜ਼ਾਰਾ ਸਾਹਮਣੇ ਦੇਖੋ ਤੁਸੀਂ ਨਾ, ਰੋਪਵੇ ਲਿਫਟ ਜਿਹੜੀਆਂ ਜਾ ਰਹੀਆਂ ਤੇ ਸਾਹਮਣੇ ਮਾਤਾ ਨੈਣਾ ਦੇਵੀ ਦਾ ਦਰਬਾਰ ਆ। ਆਹ ਦੇਖੋ, ਕੱਲ ਵੀ ਦਰਸ਼ਨ ਖੁੱਲੇ ਕਰੇ ਆ। ਸੋ ਮਾਤਾ ਰਾਣੀ ਦੀ ਮੌਜ ਆ, ਚਿੱਠੀ ਦੁਬਾਰੇ ਪਾਈ, ਅੱਜ ਫੇਰ ਆਏ ਆ। ਜ਼ਿੰਦਗੀ 'ਚ ਘਾਟੇ ਵਾਧੇ ਚੱਲਦੇ ਰਹਿੰਦੇ ਆ। ਉਹ ਖੜੀ ਆ ਆਪਣੀ ਸੁਪਨਿਆਂ ਦੀ ਗਾੜੀ ਨੈਨੋ, ਨਾ ਇਹਨੇ ਆਪਣਾ ਸਾਥ ਛੱਡਿਆ, ਨਾ ਆਪਾਂ ਨੇ ਇਹਦਾ ਸਾਥ ਛੱਡਣਾ। Sharma stationery and general store, ਇੱਥੇ ਵੀ ਤੁਹਾਨੂੰ ਕੋਈ ਲੋੜ ਪੈ ਜੇ ਨਾ, ਜ਼ਰੂਰ ਤੁਸੀਂ ਇੱਥੇ ਆਓ। ਬਹੁਤ ਸੋਹਣੀ ਸਾਡੇ ਸ਼ਰਮਾ ਸਟੇਸ਼ਨਰੀ ਜਨਰਲ ਸਟੋਰ ਆ। ਇੱਥੇ ਵੀ ਤਕਰੀਬਨ ਖਾਣ ਪੀਣ ਦਾ ਹਰ ਸਮਾਨ, ਮੈਗੀ ਮੂਗੀ ਲੈਣੀ ਉਹ ਵੀ ਬਣਾ ਦਿੰਦਾ, ਚਾਹ, ਬ੍ਰੈਡ, ਟੌਫੀਆਂ, ਗੋਲੀਆਂ, ਬਿਸਕੁਟ, ਠੰਡਾ, ਕੋਲਡ ਡਰਿੰਕ, ਸੋ ਫੈਵੀਕਵਿਕ ਦੀ ਲੋੜ ਪੈ ਜਾਵੇ, ਸੋ ਬਹੁਤ ਇਹਦੇ ਕੋਲ ਸਮਾਨ ਆ, ਬਿਸਕੁਟ ਵਗੈਰਾ ਜੋ ਵੀ ਆਪਾਂ ਨੂੰ ਚਾਹੀਦਾ ਹੁੰਦਾ। ਚੱਪਲਾਂ ਵੀ ਰੱਖੀਆਂ ਹੋਈਆਂ ਉਰੇ, ਮੈਂ ਦੇਖਿਆ ਜਿੰਨੀਆਂ ਦੁਕਾਨਾਂ ਹੁੰਦੀਆਂ ਨਾ, ਉਹਨਾਂ ਨੇ ਸਾਰਾ ਤਕਰੀਬਨ ਸਮਾਨ ਰੱਖਿਆ ਵਾ ਹੁੰਦਾ। ਸੋ ਇੱਥੇ ਵੀ ਤੁਸੀਂ ਜ਼ਰੂਰ, ਸਾਡੇ ਸ਼ਰਮਾ ਜੀ ਖੜੇ ਆ, ਇਹਨਾਂ ਦਾ ਵੀ ਵੀਰ ਦਾ ਬਹੁਤ ਧੰਨਵਾਦ ਆ। ਥੋੜਾ ਜਿਹਾ ਸੰਗਤ ਦਾ ਬਲੌਗ ਤੇ, ਚਲੋ ਕੋਈ ਗੱਲ ਨਹੀਂ। ਸੋ ਆਹ ਸ਼ਕਲ ਯਾਦ ਰੱਖਿਓ ਤੁਸੀਂ ਜਦੋਂ ਇੱਥੇ ਆਣਾ। ਸੋ ਇੱਥੇ ਦੀ ਇੱਕ ਖਾਸੀਅਤ ਇਹ ਆ, ਮੈਂ ਤੁਹਾਨੂੰ ਦੱਸਦਾ ਵੀ ਇੱਥੇ ਚਾਹ ਪੀਤੀ ਅਸੀਂ, ਬੰਦ ਦਾ ਪੈਕਟ ਲਿਆ ਹਨਾ, ਬਹੁਤ ਜਾਣੀ ਦਸ ਰੁਪਏ ਦਾ ਚਾਹ ਦਾ ਕੱਪ ਲਾਇਆ ਇਹਨੇ, ਦਸ ਰੁਪਏ ਦਾ ਠੰਡਾ ਲਾਇਆ, ਜੀਰਾ ਜਿਹੜਾ ਆਪਾਂ ਪੀਂਦੇ ਜੀਰੇ ਮਸਾਲੇ ਵਾਲਾ। ਬਾਈ ਜਿੱਦਾਂ ਪਹਾੜਾਂ ਦੇ ਉੱਪਰ ਆ ਜੀ ਤਾਂ ਰੇਟ ਵੱਧਦੇ ਜਾਂਦੇ ਆ, ਪਰ ਇਸ ਵੀਰ ਦੇ ਰੇਟ ਬਹੁਤ ਵਧੀਆ ਇੱਥੇ ਸਾਰੇ, ਜ਼ਰੂਰ ਤੁਸੀਂ ਆ ਕੇ ਜਾਇਓ। ਸੋ ਦਾਦਾ ਜੀ ਦੀ ਵੀ ਫੋਟੋ ਇਹਨਾਂ ਨੇ ਲਾਈ ਹੋਈ ਆ, ਲੇਟ ਸੂਬੇਦਾਰ ਜੋਗਿੰਦਰਨਾਥ ਸ਼ਰਮਾ ਜੀ। ਹਿਮਾਚਲ 'ਚ ਜਿਹੜੇ ਪਹਾੜਾਂ ਦੇ ਉੱਪਰ ਇਹਨਾਂ ਨੇ ਘਰ ਪਾਏ ਹੁੰਦੇ ਆ ਨਾ, ਇਸ ਤਰ੍ਹਾਂ ਦੇ ਰਸਤੇ ਹੁੰਦੇ ਆ। ਦੇਖੋ ਆਹ ਰਸਤਾ ਜਾਂਦਾ ਉੱਪਰ ਨੂੰ, ਮੋਟਰਸਾਈਕਲ ਗੱਡੀ ਦਾ ਤੁਹਾਨੂੰ ਪਤਾ ਜਾਣੀ ਨਹੀਂ। ਤੇ ਉਹ ਸਾਹਮਣੇ ਦੇਖੋ ਪੀਲਾ ਜਿਹਾ ਘਰ ਉੱਪਰ ਪਿਆ ਹੋਇਆ ਨਾ, ਇਸੇ ਤਰ੍ਹਾਂ ਪੂਰੇ ਪਹਾੜਾਂ ਦੇ ਵਿੱਚ ਜਿਹੜੇ ਘਰ ਪਏ ਹੋਏ ਆ ਤੇ ਫਿੱਟ ਰਹਿੰਦੇ ਆ ਸਰੀਰਕ ਤੌਰ ਤੇ, ਕਿਉਂਕਿ ਇਸ ਤਰ੍ਹਾਂ ਤੁਰ ਕੇ ਜਾਣਾ, ਸਾਧਨ ਸੂਧਨ ਇਹ ਹੇਠਾਂ ਇਦਾਂ ਲਾ ਲੈਂਦੇ ਆ, ਕੋਈ ਗੱਡੀ ਲਾਣੀ ਹੋਵੇ, ਕੋਈ ਰਿਸ਼ਤੇਦਾਰ ਆ ਗਿਆ ਹੋਵੇ ਨਾ, ਇਸ ਤਰ੍ਹਾਂ ਲਾ ਲੈਂਦੇ ਆ। ਤੁਹਾਨੂੰ ਪਤਾ ਵੀ ਅਸੀਂ ਬਹੁਤ ਉਚਾਈ ਤੇ ਆ ਤੇ ਸਾਹਮਣੇ ਜਿਹੜੇ ਦੇਖੋ ਵੀ ਬੱਦਲ ਕਿੰਨੇ ਸੋਹਣੇ ਸੋਹਣੇ ਲੱਗਦੇ ਆ ਨਾ, ਵੀ ਜਦੋਂ ਆਪਾਂ ਨੈਣਾ ਦੇਵੀ ਦਰਬਾਰ ਆਉਂਦੇ ਆ, ਇੱਦਾਂ ਲੱਗਦਾ ਵੀ ਬੱਦਲ ਆਪਣੇ ਵਿੱਚੋਂ ਨਿਕਲਦੇ ਆ।
ਆਹ ਦੇਖੋ, ਉਹ ਉੱਪਰ ਦਰਬਾਰ ਦਿਖਦਾ ਸੀ, ਉਹ ਵੀ ਪੂਰਾ ਜਿਹੜਾ ਬੱਦਲਾਂ ਨਾਲ ਢੱਕ ਹੋ ਗਿਆ। ਸੋ ਇੱਕ ਚੁਣੌਤੀ ਇਹ ਵੀ ਹੈ ਹੁਣ ਵੀ ਜੇ ਮੀਂਹ ਆ ਗਿਆ ਤਾਂ ਗੱਡੀ ਠੀਕ ਹੋਊਗੀ ਜਾਂ ਕੰਮ ਵਿੱਚ ਰੁਕੂਗਾ। ਆਹ ਘਰ ਦੇਖੋ ਸਾਹਮਣੇ ਸਾਫ਼ ਦਿਖਦੇ ਤੇ ਨਾ, ਹੁਣ ਕਿਸ ਤਰ੍ਹਾਂ ਧੁੰਦ ਧੁੰਦ ਜੀ ਹੋ ਗਈ, ਇੱਦਾਂ ਜਿੱਦਾਂ ਦਸੰਬਰ ਦਾ ਮਹੀਨਾ ਹੋਵੇ ਨਾ ਇਸ ਤਰ੍ਹਾਂ। ਸੱਤ ਚਾਲੀ ਦਾ ਜਿਹੜਾ ਸਮਾਂ ਹੋ ਚੁੱਕਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਵੀ ਕਲੱਚ ਪਲੇਟਾਂ ਵੀ ਜਿਹੜੀਆਂ ਚੇਂਜ ਹੋ ਚੁੱਕੀਆਂ ਤੇ ਦੁਬਾਰੇ ਜਿਹੜੇ ਲਗਾਇਆ ਜਾ ਰਹੀ। ਸਾਡਾ ਰਿੰਕੂ ਵੀਰ ਲੱਗਿਆ ਹੋਇਆ। ਤੇ ਆਹ ਦੇਖੋ, ਅਸੀਂ ਐਮਰਜੈਂਸੀ ਲਾਈਟ ਵੀ ਜਿਹੜੀ ਨਾਲ ਲੈ ਕੇ ਆਏ ਸੀ ਹਨਾ, ਪਤਾ ਵੀ ਇਹਦੀ ਲੋੜ ਪੈਣੀ ਆ। ਸੋ ਦੇਖੋ ਦਿਨ ਚੜ੍ਹਿਆ ਪਿਆ, ਇਹਦੇ ਨਾਲ ਕੰਮ ਕਰਨ 'ਚ ਕੋਈ ਦਿੱਕਤ ਨਹੀਂ। ਸਾਡਾ ਰਿੰਕੂ ਵੀਰ ਲੱਗਿਆ ਹੋਇਆ, ਬਹੁਤ ਮਿਹਨਤੀ ਆ ਇਹ ਵੀਰ ਸਾਡਾ। ਮਾਤਾ ਰਾਣੀ ਇਹਦੀ ਲੰਮੀ ਉਮਰ ਕਰੇ ਵੀਰ ਦੀ। ਸੋ I hope ਵੀ ਅਸੀਂ ਜਲਦੀ ਗੱਡੀ ਠੀਕ ਹੋਵੇ, ਚੱਲੇ, ਫਿਰ ਆਪਾਂ ਮਾਤਾ ਨੈਣਾ ਦੇਵੀ ਦੇ ਦਰਬਾਰ ਜਿਹੜਾ ਮੱਥਾ ਟੇਕੀਏ। ਸਾਹਮਣੇ ਤੁਹਾਨੂੰ ਦੱਸਿਆ ਵੀ ਨਾ ਬੱਦਲ ਬਹੁਤ ਜਿਹੜੇ ਹੋ ਚੁੱਕੇ ਆ ਤੇ ਬੜੀ ਖੁਸ਼ੀ ਦੀ ਗੱਲ ਆ ਵੀ ਇੱਥੇ ਗਰਮੀ ਬਿਲਕੁਲ ਨਹੀਂ ਲੱਗੀ ਹੈਗੀ। ਸੋ ਬਹੁਤ ਜਿਹੜਾ ਕੂਲ ਇੱਥੇ ਦਾ ਵੈਦਰ ਆ ਤੇ ਵਧੀਆ ਫੀਲ ਜਿਹੜਾ ਹੋ ਰਿਹਾ ਹੈ। ਫੋਨ ਦੀ ਬੈਟਰੀ ਵੀ ਜਿਹੜੀ ਤੁਹਾਨੂੰ ਪਤਾ ਆਪਾਂ ਵੀਡੀਓ ਬਣਾ ਰਹੇ ਹਾਂ ਡੈੱਡ ਹੋ ਰਹੀ ਆ। ਸੋ ਗੱਡੀ ਦੇ ਵਿੱਚ ਪਾਵਰ ਹੈਗੀ ਆ, ਬੈਟਰੀ ਚਾਰਜ ਹੈਗੀ ਆ ਤੇ ਆਪਾਂ ਹੁਣ ਫੋਨ ਚਾਰਜ ਕਰਾਂਗੇ। ਸਾਨੂੰ ਸਰਕਾਰੀ ਲਾਈਟਾਂ ਨੇ ਵੀ ਬਹੁਤ ਹੈਲਪ ਕਰੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਲੈਂਪ ਆ ਨਾ ਸੂਰਜ ਦੀ ਊਰਜਾ ਨਾਲ ਚੱਲਦੇ ਆ, ਹੁਣ ਇਹ ਆਟੋਮੈਟਿਕ ਜਾਗੇ ਜਦੋਂ ਹਨੇਰਾ ਹੋਇਆ ਨਾ, ਤੇ ਇਹਨੇ ਵੀ ਬਹੁਤ ਸੋਹਣੀ ਜਿਹੜੀ ਰੋਸ਼ਨੀ ਕਰਤੀ। ਪੂਰੇ ਰਾਸਤੇ ਦੇ ਵਿੱਚ ਲੱਗੇ ਹੋਏ ਆ, ਪੂਰੀ ਰੋਸ਼ਨੀ ਕਰੀ ਹੋਈ ਇਹਨਾਂ ਨੇ। ਤੇ ਸਾਡੀ ਜਿਹੜੀ ਲਾਈਟ ਆ ਉਹ ਵੀ ਪੂਰਾ ਕੰਮ ਦੇ ਰਹੀ ਹੈ ਇਸ ਟਾਈਮ ਕੰਮ ਕਰਨ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਨਾ ਰੋਸ਼ਨੀ ਪੂਰੀ ਕਰੀ ਹੋਈ ਹੈ। ਭਾਵੇਂ ਤਕਰੀਬਨ ਸੱਤ ਪਚਵੰਜਾ ਹੋ ਗਏ, ਰਾਤ ਦੇ ਅੱਠ ਵੱਜਣ ਵਾਲੇ ਆ। ਸਾਡਾ ਰਿੰਕੂ ਵੀਰ ਲੱਗਿਆ ਹੋਇਆ।
ਬਾਰਾਂ ਦੀ ਰਿੰਗ ਦੇਖਦੇ ਵਿੱਚ ਨਹੀਂ ਹੈਗੀ, ਇੱਥੇ ਬਾਹਰ ਹੈ। ਮੈਂ ਹੁਣ ਕੱਸ ਕੇ ਆਇਆ ਨਾਲੇ।
ਕੰਮ ਕਰਨ ਦੇ ਦੌਰਾਨ ਹਲਕੀ ਹਲਕੀ ਜਿਹੜੀ ਤੁਸੀਂ ਦੇਖ ਸਕਦੇ ਹੋ ਬਾਰਿਸ਼ ਵੀ ਸ਼ੁਰੂ ਹੋ ਗਈ ਹੈ। ਤੇ ਮਾਤਾ ਰਾਣੀ ਕਿਰਪਾ ਕਰੇ, ਬਸ ਬਹੁਤ ਜਲਦ ਜਿਹੜੀ ਗੱਡੀ ਠੀਕ ਹੋਣ ਵਾਲੀ ਹੈ, ਕਿਉਂਕਿ ਉੱਪਰ ਤੁਸੀਂ ਦੇਖ ਸਕਦੇ ਹੋ ਨਾ ਵੀ ਉਹ ਸਾਹਮਣੇ ਦੇਖੋ ਮਾਤਾ ਰਾਣੀ ਦਾ ਦਰਬਾਰ ਆ ਉੱਪਰ ਨਾ, ਰੋਸ਼ਨੀ ਦੇ ਨਾਲ ਉੱਪਰ ਹੀ ਬੱਦਲ ਆ, ਬਹੁਤ ਦਿਲਕਸ਼ ਨਜ਼ਾਰਾ। ਮਾਤਾ ਨੈਣਾ ਦੇਵੀ ਦੀ ਫੁੱਲ ਕਿਰਪਾ ਆਪਣੇ ਭਗਤਾਂ ਦੇ ਉੱਪਰ। ਸੋ ਠੰਡੇ ਝੋਲੇ ਉਹ ਵੀ ਦੇ ਰਹੀ ਆ। ਸੋ ਠੰਡੇ ਝੋਲਿਆਂ ਦੇ ਨਾਲ ਬਾਰਿਸ਼ ਜਿਹੜੀ ਬਹੁਤ ਜ਼ਿਆਦਾ ਪੈਣ ਲੱਗ ਗਈ, ਤੁਸੀਂ ਦੇਖ ਸਕਦੇ ਹੋ। ਤੇ ਸਾਡਾ ਰਿੰਕੂ ਵੀਰ ਜਿਹੜਾ ਮੀਂਹ ਦੇ ਵਿੱਚ ਵੀ ਉਸੇ ਤਰ੍ਹਾਂ ਲੱਗਿਆ ਹੋਇਆ ਵਿਚਾਰਾ ਮਿਹਨਤ ਕਰਨ। ਸਾਡੇ ਕੋਲ ਆ ਸਟੂਡੀਓ ਵਾਲੀ ਛਤਰੀਆਂ ਨਾ ਮੇਰੇ ਕੋਲ ਵੀ ਤੇ ਕੰਮ ਦੇ ਰਹੀਆਂ। ਸਾਡੀ ਐਮਰਜੈਂਸੀ ਲਾਈਟ ਜਿਹੜੀ ਉਹ ਕੰਮ ਦੇ ਰਹੀ ਆ।
ਸੋ ਤੁਸੀਂ ਦੇਖ ਸਕਦੇ ਹੋ ਵੀ ਬਾਰਿਸ਼ ਕਿੰਨੀ ਪੈ ਰਹੀ ਹੈ ਨਾ, ਤੇ ਸਾਡਾ ਰਿੰਕੂ ਵੀਰ ਵੀ ਮੀਂਹ ਦੇ ਵਿੱਚ ਵੀ ਲੱਗਿਆ ਹੋਇਆ ਇਹ। ਬਸ ਕੰਮ ਕਹਿੰਦਾ ਥੋੜਾ ਜਿਹਾ ਹੀ ਹੋਰ ਆ, ਆ ਟਾਇਰ ਟੂਰ ਕੱਸਣੇ ਆ, ਲੱਤਾਂ ਕੱਸਣੀਆਂ ਰਹਿ ਗਈਆਂ। ਥੋੜਾ ਮੀਂਹ ਆ ਗਿਆ, ਪਰ ਉਹਦੇ ਕਰਕੇ ਥੋੜਾ ਜਿਹਾ ਜਿਹੜਾ ਕੰਮ ਲੇਟ ਹੋਇਆ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਜਿਹੜਾ ਮੀਂਹ ਪੈ ਰਿਹਾ ਲਗਾਤਾਰ ਕੰਟੀਨਿਊ, ਅੱਧੇ ਘੰਟੇ ਤੋਂ ਲਗਾਤਾਰ ਜਿਹੜਾ ਮੀਂਹ ਪੈ ਰਿਹਾ। ਆਹ ਦੇਖੋ ਪੰਤਾਲਾ ਵੀ ਚੱਲ ਰਿਹਾ ਤੇ ਸਾਡਾ ਰਿੰਕੂ ਵੀਰ ਮੀਂਹ ਦੇ ਵਿੱਚ ਵੀ ਲੱਗਿਆ ਹੋਇਆ ਵਿਚਾਰੇ ਦੇ ਕੱਪੜੇ ਹੀ ਭਿੱਜ ਗਏ। ਤੇ ਰਾਤ ਦੇ ਨੌ ਵੱਜ ਕੇ ਪੰਜ ਮਿੰਟ ਹੋ ਚੁੱਕੇ ਆ। ਬਿਨਾਂ ਪੱਖੇ, ਕੂਲਰ, ਏਸੀ ਤੋਂ ਤੇਈ ਡਿਗਰੀ ਟੈਂਪਰੇਚਰ ਹੋਇਆ ਵਾ ਕਰੰਟ ਇਸ ਟਾਈਮ, ਤੁਸੀਂ ਦੇਖ ਸਕਦੇ ਹੋ। ਤੇ ਲਾਈਟ ਦੇ ਵਿੱਚ ਜਿਹੜੀ ਵਿਜੀਬਿਲਟੀ ਉਹ ਵੀ ਘੱਟ ਹੋ ਰਹੀ ਆ। ਐਦਾਂ ਲੱਗਦਾ ਵੀ ਬੱਦਲ ਜਿਵੇਂ ਕੋਲ ਕੋਲੇ ਹੁੰਦੇ ਉਰੇ। ਤੁਸੀਂ ਦੇਖੋ ਹਨਾ, ਦਸੰਬਰ ਮਹੀਨੇ ਦੇ ਵਿੱਚ ਜਿੱਦਾਂ ਧੁੰਦ ਪੈਂਦੀ ਹੈ ਨਾ, ਉਸ ਤਰ੍ਹਾਂ ਹੋਇਆ ਪਿਆ, ਪਰ ਕੰਮ ਹਲੇ ਵੀ ਜਾਰੀ ਹੈ। ਰਾਤ ਦੇ ਨੌ ਵੱਜ ਕੇ ਪਚਵੰਜਾ ਮਿੰਟ ਹੋ ਚੁੱਕੇ ਆ। ਤੁਸੀਂ ਮੀਂਹ ਦੇਖੋ ਵੀ ਕਿੰਨੇ ਜ਼ੋਰਦਾਰ ਆ ਗਿਆ। ਸੋ ਰਿੰਕੂ ਵੀਰ ਤਾਂ ਮੀਂਹ 'ਚ ਵੀ ਲੱਗਿਆ ਹੋਇਆ ਵਿਚਾਰਾ, ਤੇ ਮੈਂ ਕਿਹਾ ਵੀ ਗੱਡੀ 'ਚ ਵੜ ਜਾਓ, ਕੋਈ ਗੱਲ ਨਹੀਂ, ਹੁਣ ਲੇਟ ਫੇਟ ਹੋ ਗਏ ਕੋਈ ਚੱਕਰ ਨਹੀਂ, ਦਰਬਾਰ ਮਾਤਾ ਦਾ ਬੰਦ ਹੋ ਗਿਆ ਜੋ ਮਾਤਾ ਨੂੰ ਮਨਜ਼ੂਰ ਸੀ। ਤੇ ਮੀਂਹ ਦੇਖੋ ਤੁਸੀਂ, ਆਵਾਜ਼ ਚੈੱਕ ਕਰੋ ਵੀ ਕਿੰਨੀ ਆਵਾਜ਼ ਜਿਹੜੀ ਵੀ ਕਿੰਨਾ ਤੇਜ਼ ਮੀਂਹ ਹੋ ਗਿਆ। ਤੇ ਇੱਥੇ ਦੁਕਾਨਾਂ ਆ ਨਾ, ਦੁਕਾਨਾਂ ਦੇ ਕੋਲ ਇੱਕ ਕੁਰਸੀ ਪਈ ਆ ਬੈਠਣ ਵਾਸਤੇ, ਸੋ ਉਹ ਵੀ ਬੈਠੇ ਆ, ਮੈਂ ਵੀ ਕਰ ਰਿਹਾ ਰੈਸਟ। ਪਰ ਮੀਂਹ ਦਾ ਬੁੱਲੇ ਇਸ ਤਰ੍ਹਾਂ ਜਿਵੇਂ ਝੜੀ ਲੱਗੀ ਹੁੰਦੀ ਹੈ ਨਾ ਸਾਉਣ ਦੀ, ਕਦੇ ਪੈ ਗਿਆ, ਕਦੇ ਘਟ ਗਿਆ, ਕਦੇ ਜ਼ੋਰਾਂ ਦਾ ਹੋ ਗਿਆ, ਉਸ ਤਰ੍ਹਾਂ ਜਿਹੜਾ ਮੀਂਹ ਚੱਲ ਰਿਹਾ। ਆਹ ਦੇਖੋ ਤੁਸੀਂ ਚੱਲ ਰਹੇ ਆ ਪੰਤਾਲੇ। ਆਖਰਕਾਰ ਮਾਤਾ ਨੈਣਾ ਦੇਵੀ ਦੀ ਅਪਾਰ ਕਿਰਪਾ ਦੇ ਨਾਲ ਜਿਹੜੀ ਸਾਡੀ ਗੱਡੀ ਨੈਨੋ ਗੱਡੀ ਬਿਲਕੁਲ ਠੀਕ ਹੋ ਚੁੱਕੀ ਹੈ ਤੇ ਅਸੀਂ ਘਰ ਨੂੰ ਜਾਣ ਦਾ ਜਿਹੜਾ ਫੈਸਲਾ ਲਿਆ। ਮੈਂ ਰਿੰਕੂ ਵੀਰ ਨੂੰ ਕਿਹਾ ਸੀ ਵੀ ਆਪਾਂ ਇੱਥੇ ਰਾਤ ਰੁਕ ਲੈਂਦੇ ਹਾਂ, ਪਰ ਰਿੰਕੂ ਵੀਰ ਦੇ ਜਿਹੜੇ ਕੰਮ ਪਿੱਛੇ ਪੈਂਡਿੰਗ ਸੀ, ਗੈਰਾਜ ਦੇ ਵਿੱਚ ਗੱਡੀਆਂ ਹੋਰ ਵੀ ਖੜੀਆਂ ਸੀ ਤੇ ਸਾਹਮਣੇ ਕੋਲਿਆਂ ਵਾਲਾ ਟੋਭਾ ਆ ਗਿਆ। ਮੈਂ ਤਾਂ ਮਾਤਾ ਨੈਣਾ ਦੇਵੀ ਦੇ ਕੱਲ੍ਹ ਦਰਸ਼ਨ ਖੁੱਲ੍ਹੇ ਕਰ ਲਏ ਸੀ, ਪਰ ਅਸੀਂ ਘਰ ਨੂੰ ਜਾਣ ਦਾ ਜਿਹੜਾ ਫੈਸਲਾ ਲਿਆ ਤੇ ਅਸੀਂ ਹੁਣ ਘਰ ਨੂੰ ਵਾਪਸ ਜਾ ਰਹੇ ਹਾਂ। ਰਿੰਕੂ ਵੀਰ ਕਹਿੰਦਾ ਮਾਤਾ ਨੈਣਾ ਦੇਵੀ ਦੀ ਜਦੋਂ ਚਿੱਠੀ ਦੁਬਾਰੇ ਆਈ ਆਪਾਂ ਜ਼ਰੂਰ ਦਰਬਾਰ ਤੇ ਆਵਾਂਗੇ, ਮੱਥਾ ਟੇਕ ਕੇ ਜਾਵਾਂਗੇ। ਸਾਰੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਡੇ ਰਿੰਕੂ ਵੀਰ ਨੂੰ ਸਪੋਰਟ ਕਰੋ, ਜਿਹੜਾ ਸਪੈਸ਼ਲੀ ਪਿੰਡ ਸ਼੍ਰੀ ਚਮਕੌਰ ਸਾਹਿਬ ਤੋਂ ਨੇੜੇ ਥੀਮ ਪਾਰਕ ਹੈ, ਇਹਦਾ ਗਰਾਜ ਆ। ਕਦੇ ਵੀ ਲੋੜ ਪਵੇ ਇਸ ਵੀਰ ਨੂੰ ਯਾਦ ਕਰੋ, ਹਮੇਸ਼ਾ ਪਹੁੰਚਦਾ ਹੈ, ਬਹੁਤ ਇਹਦਾ ਜਾਇਜ਼ ਰੇਟ ਹੁੰਦਾ। ਸੋ ਰਿੰਕੂ ਵੀਰ ਨੂੰ ਵੀ ਵੱਧ ਤੋਂ ਵੱਧ ਸਾਰੇ ਸਪੋਰਟ ਕਰੋ, ਵੀਡੀਓ ਨੂੰ ਸਾਰੇ ਸ਼ੇਅਰ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।